ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਕਾਰਗਰ ਸਾਬਿਤ ਹੋ ਜਾਵੇਗੀ ਜੀ, ਕਿਉਂਕਿ ਅੱਜ ਅਸੀਂ ਤੁਹਾਨੂੰ ਬਹੁਤ ਹੀ ਵੱਡੀ ਮਹੱਤਵਪੂਰਨ ਜਾਣਕਾਰੀ ਦੇਣ ਵਾਲੇ ਹਾਂ ਜੀ ਕਿ ਪਾਠ ਕਰਨ ਵਾਲੇ ਕਮਰੇ ਦੇ ਵਿੱਚ ਜਾਂ ਪਾਠ ਕਰਦੇ ਸਮੇਂ ਇਹ ਦੋ ਚੀਜ਼ਾਂ ਤੁਸੀਂ ਭੁੱਲ ਕੇ ਵੀ ਆਪਣੇ ਕੋਲ ਨਾ ਰੱਖ ਲੈਣਾ, ਨਹੀਂ ਤਾਂ ਤੁਹਾਡੇ ਘਰ ਵਿੱਚ ਗਰੀਬੀ ਆ ਜਾਵੇਗੀ ਤੇ ਤੁਹਾਨੂੰ ਦੁੱਖਾਂ ਦਾ ਸਾਹਮਣਾ ਕਰਨਾ ਪੈ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਬਣ ਜਾਵੇ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਪਾਠ ਕਰਨ ਵਾਲੇ ਕਮਰੇ ਵਿੱਚ ਜਾਂ ਪਾਠ ਕਰਦੇ ਸਮੇਂ ਇਹ ਦੋ ਚੀਜ਼ਾਂ ਭੁੱਲ ਕੇ ਵੀ ਆਪਣੇ ਕਮਰੇ ਦੇ ਵਿੱਚ ਨਹੀਂ ਰੱਖਣੀਆਂ ਚਾਹੀਦੀਆਂ, ਤੇ ਨਹੀਂ ਤਾਂ ਅਸੀਂ ਸਭ ਕੁਝ ਗਵਾ ਬੈਠਦੇ ਹਾਂ। ਸਤਿਗੁਰ ਕਿਰਪਾ ਕਰਨ, ਬਹੁਤ ਹੀ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖਣ ਜੀ। ਸਾਧ ਸੰਗਤ ਜੀ, ਜਿਹੜੇ ਘਰ ਵਿੱਚ ਗੁਰਬਾਣੀ ਦਾ ਪਾਠ ਕਰਦੇ ਹਨ, ਜਿਹੜੇ ਘਰਾਂ ਵਿੱਚ ਗੁਰਬਾਣੀ ਦਾ ਨਿਤਨੇਮ ਲਗਾਤਾਰ ਹਰ ਰੋਜ਼ ਹੁੰਦਾ ਹੈ, ਬਹੁਤ ਹੀ ਉਹਨਾਂ ਦੇ ਲਈ ਚੰਗਾ ਸਮਾਂ ਹੈ ਜੀ। ਤੇ ਸਾਧ ਸੰਗਤ ਜੀ, ਪਹਿਲੀ ਗੱਲ ਤੇ ਆਪਾਂ ਗੁਰਬਾਣੀ ਦਾ ਪਾਠ ਕਰਦੇ ਹਾਂ, ਤੇ ਜੇ ਨਹੀਂ ਕਰਦੇ ਤਾਂ ਸਾਨੂੰ ਕਰ ਲੈਣਾ ਸ਼ੁਰੂ ਕਰ ਦੇਣਾ ਚਾਹੀਦਾ ਹੈ, ਤੇ ਜੇਕਰ ਕਰਦੇ ਹਾਂ ਤਾਂ ਬਹੁਤ ਚੰਗੀ ਗੱਲ ਹੈ। ਪਰ ਇੱਦਾਂ ਦੀ ਗੱਲ ਨਾ ਸਮਝ ਲੈਣਾ ਕਿ ਜੇਕਰ ਅਸੀਂ ਕਰਦੇ ਹਾਂ ਤਾਂ ਨਹੀਂ ਕਰਨਾ ਚਾਹੀਦਾ। ਹਰ ਇੱਕ ਨੂੰ ਹੀ ਕਰਨਾ ਚਾਹੀਦਾ ਹੈ। ਹਰ ਇੱਕ ਬੰਦਾ ਗੁਰਬਾਣੀ ਦੇ ਪਾਠ ਨਾਲ ਜੁੜਿਆ ਹੋਣਾ ਚਾਹੀਦਾ ਹੈ। ਹਰ ਇੱਕ ਦੇ ਵਿੱਚੋਂ ਗੁਰਬਾਣੀ ਦੀ ਆਵਾਜ਼ ਆਉਣੀ ਚਾਹੀਦੀ ਹੈ, ਫਿਰ ਹੀ ਚੜ੍ਹਦੀ ਕਲਾ ਸਾਡੇ ਘਰਾਂ ਦੇ ਵਿੱਚ ਵਰਤੇਗੀ। ਗੁਰਬਾਣੀ ਹੀ ਸਾਡੇ ਸਾਰੇ ਕਾਰਜ ਸਵਾਰਦੀ ਹੈ ਜੀ। ਸਾਧ ਸੰਗਤ, ਅੱਜ ਪੰਥ ਦੀ ਚੜ੍ਹਦੀ ਕਲਾ ਕਿਉਂ ਨਹੀਂ ਹੋ ਰਹੀ? ਕਿਉਂਕਿ ਸਾਡੇ ਕੋਲੋਂ ਨਿਤਨੇਮ ਜਿਹੜਾ ਹੈ ਉਹ ਗੁੰਮ ਹੋ ਚੁੱਕਾ ਹੈ। ਸਾਡੇ ਕੋਲੋਂ ਗੁਰਬਾਣੀ ਦੇ ਫਲਸਫੇ ਗੁੰਮ ਹੋ ਚੁੱਕੇ ਹਨ। ਸਾਡੇ ਹੱਥਾਂ ਵਿੱਚ ਆ ਗਏ ਹਨ ਮੋਬਾਈਲ, ਜਿਨ੍ਹਾਂ ਨੂੰ ਅਸੀਂ ਉੱਠਦਿਆਂ, ਬਹਿੰਦਿਆਂ, ਜਾਗਦਿਆਂ ਤੇ ਸੌਣ ਲੱਗਿਆਂ ਵੀ ਹੱਥਾਂ ਵਿੱਚੋਂ ਨਹੀਂ ਕੱਢਦੇ, ਪਰ ਗੁਰਬਾਣੀ ਸਾਡੇ ਤੋਂ ਦੂਰ ਹੋ ਚੁੱਕੀ ਹੈ, ਜਿਸ ਦੇ ਕਾਰਨ ਸਾਡੀ ਜ਼ਿੰਦਗੀ ਦੇ ਵਿੱਚ ਹੁਣ ਵੇਖ ਹੀ ਲਓ ਕਿ ਦੁੱਖ ਕਿੰਨੇ ਜ਼ਿਆਦਾ ਵੱਧ ਚੁੱਕੇ ਹਨ। ਸਾਡੇ ਵਿੱਚੋਂ ਗੁਰਬਾਣੀ ਦੀ ਜਿਹੜੀ ਸਾਂਝ ਸੀ ਉਹ ਖਤਮ ਹੋ ਚੁੱਕੀ ਹੈ। ਗੁਰਬਾਣੀ ਦੀ ਸੋਝੀ ਨਿਕਲ ਹੀ ਗਈ ਹੈ। ਗੁਰਬਾਣੀ ਦੀ ਜਿਹੜੀ ਸਭ ਤੋਂ ਵੱਡੀ ਗੱਲ ਹੈ ਉਹ ਖਜ਼ਾਨਾ ਹੁੰਦਾ ਸੀ। ਗੁਰਬਾਣੀ ਦਾ ਉਹ ਖਜ਼ਾਨਾ ਸਾਡੇ ਕਰਮਾਂ ਦੇ ਵਿੱਚੋਂ ਹੀ ਕਿਤੇ ਦੂਰ ਹੋ ਗਿਆ ਹੈ। ਤੇ ਇਸ ਲਈ ਬੇਨਤੀ ਕਰਦੇ ਹਾਂ ਜੀ ਕਿ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਕਿਸੇ ਨੇ ਉਹਨਾਂ ਨੂੰ ਆ ਕੇ ਸਵਾਲ ਕੀਤਾ। ਹੁਣ ਕਈਆਂ ਦੀ ਆਦਤ ਹੁੰਦੀ ਹੈ ਜੀ ਕਿ ਬਾਬਾ ਜੀ ਪੰਥ ਦੀ ਚੜ੍ਹਦੀ ਕਲਾ ਕਦੋਂ ਤੇ ਕਿਵੇਂ ਹੋਵੇਗੀ? ਬਾਬਾ ਜੀ ਤਾਂ ਚੁੱਪ ਕਰ ਗਏ। ਫਿਰ ਉਸਨੇ ਪੁੱਛਿਆ, ਕਹਿੰਦੇ ਕਿ ਬਾਬਾ ਜੀ ਚੜ੍ਹਦੀ ਕਲਾ ਕਿੱਦਣ ਹੋਵੇਗੀ, ਸਾਡੇ ਪੰਥ ਵਿੱਚ ਖੁਸ਼ਹਾਲੀ ਕਦੋਂ ਆਵੇਗੀ? ਤਾਂ ਬਾਬਾ ਜੀ ਆਖਰ ਬੋਲ ਹੀ ਪਏ।
ਕਹਿੰਦੇ ਕਿ ਭਾਈ ਗੁਰਮੁਖਾ, ਤੂੰ ਮੈਨੂੰ ਇਹ ਦੱਸ ਕਿ ਤੇਰਾ ਨਿਤਨੇਮ ਕਿੰਨਾ ਹੈ, ਬਾਣੀ ਤੂੰ ਕਿੰਨੀ ਪੜ੍ਹਦਾ ਹੈ? ਤਾਂ ਉਹ ਕਹਿਣ ਲੱਗਾ, ਜੀ ਕਦੇ-ਕਦੇ ਮੈਂ ਗੁਰਬਾਣੀ ਪੜ੍ਹ ਲੈਂਦਾ ਹਾਂ, ਹਰ ਰੋਜ਼ ਮੈਂ ਨਹੀਂ ਪੜ੍ਹਦਾ। ਕਹਿੰਦੇ ਕਿ ਬਸ ਫਿਰ ਸਮਝ ਲਈ ਕਿ ਜਦੋਂ ਅੰਮ੍ਰਿਤ ਵੇਲੇ ਤੋਂ ਹੀ ਤੂੰ ਡੋਲ ਗਿਆ, ਤੇ ਜੇਕਰ ਅੰਮ੍ਰਿਤ ਵੇਲੇ ਨੂੰ ਤੂੰ ਸੰਭਾਲਣਾ ਸ਼ੁਰੂ ਕਰ ਦੇਵੇਂਗਾ ਤਾਂ ਵੇਖ ਲੈਣਾ ਫਿਰ ਪੰਥ ਦੀ ਚੜ੍ਹਦੀ ਕਲਾ ਆਪਣੇ ਆਪ ਹੀ ਹੋ ਜਾਵੇਗੀ। ਸੋ ਜਦੋਂ ਵੀ ਅੰਮ੍ਰਿਤ ਵੇਲੇ ਤੁਸੀਂ ਉੱਠ ਕੇ ਇਸ਼ਨਾਨ ਕਰਨਾ ਸ਼ੁਰੂ ਕਰ ਦਿਓਗੇ, ਗੁਰਬਾਣੀ ਦਾ ਨਿਤਨੇਮ ਕਰਨਾ ਸ਼ੁਰੂ ਕਰ ਦਿਓਗੇ, ਸਾਰਾ ਹੀ ਪਰਿਵਾਰ ਸਵੇਰੇ ਜਲਦੀ ਉੱਠਣ ਦਾ ਉਦਮ ਕਰਨਾ ਸ਼ੁਰੂ ਕਰ ਦੇਵੇਗਾ। ਉਸ ਸਮੇਂ ਹੀ ਫਿਰ ਜਦੋਂ ਖੂਹਾਂ ਵਾਲੇ ਖੂਹਾਂ ਤੋਂ ਪਾਣੀ ਭਰ ਕੇ ਲਿਆਉਂਦੇ ਹੁੰਦੇ ਸੀ, ਜਿਸ ਦਿਨ ਘਰ ਦੇ ਵਿੱਚੋਂ ਆਵਾਜ਼ਾਂ ਆਉਣ ਲੱਗ ਪਈਆਂ ਗੁਰਬਾਣੀ ਪੜ੍ਹਨ ਦੀਆਂ, ਜਿਵੇਂ ਖੂਹਾਂ ਤੋਂ ਪਾਣੀ ਲਿਆਉਂਦਿਆਂ ਦੀਆਂ ਆਉਂਦੀਆਂ ਸੀ, ਤਾਂ ਉਸ ਵੇਲੇ ਵੇਖ ਲਈਂ ਪੰਥ ਦੀ ਚੜ੍ਹਦੀ ਕਲਾ ਆਪਣੇ ਆਪ ਹੀ ਹੋ ਜਾਵੇਗੀ। ਸੋ ਸਾਧ ਸੰਗਤ ਜੀ, ਯਾਦ ਰੱਖਣਾ ਕਿ ਅੱਜ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਤਾਂ ਹਰ ਕੋਈ ਕਰਦਾ ਹੈ, ਅਸੀਂ ਵੀ ਕਰਦੇ ਹਾਂ ਕਿ ਪੰਥ ਦੀ ਚੜ੍ਹਦੀ ਕਲਾ ਹੋ ਜਾਵੇ। ਤਾਂ ਸਾਧ ਸੰਗਤ ਜੀ, ਆਪਾਂ ਨਿਤਨੇਮ ਕਰਨ ਲਈ ਤਿਆਰ ਹੀ ਨਹੀਂ ਹੁੰਦੇ, ਆਪਣੀ ਨੀਂਦ ਨੂੰ ਤਿਆਗਣ ਲਈ ਅਸੀਂ ਬਿਲਕੁਲ ਵੀ ਤਿਆਰ ਨਹੀਂ ਹੁੰਦੇ, ਗੁਰਬਾਣੀ ਦਾ ਪਾਠ ਕਰਨ ਲਈ ਤਿਆਰ ਨਹੀਂ ਹੁੰਦੇ, ਗੁਰਬਾਣੀ ਦਾ ਨਿਤਨੇਮ ਕਰਨ ਲਈ ਤਿਆਰ ਨਹੀਂ ਹੁੰਦੇ। ਤਾਂ ਸਾਧ ਸੰਗਤ ਜੀ, ਇਸੇ ਕਰਕੇ ਬਹੁਤ ਜ਼ਿਆਦਾ ਹੀ ਅਸੀਂ ਅੱਜ ਪਿਛੋਕੜ ਹੋ ਚੁੱਕੇ ਹਾਂ ਤੇ ਸਾਡਾ ਆਪਣਾ ਹੀ ਸਮਾਂ ਖਰਾਬ ਹੋ ਚੁੱਕਾ ਹੈ। ਅੱਜ ਅਸੀਂ ਇਸੇ ਹੀ ਪੁਆਇੰਟ ਤੇ ਗੱਲ ਕਰਦੇ ਪਏ ਹਾਂ ਜੀ ਕਿ ਬਹੁਤ ਸਾਰੇ ਅੱਜ ਸਾਡੀ ਮੰਦੜੀ ਹਾਲਾਤ ਹੈ, ਇਸ ਕਰਕੇ ਕਿਉਂਕਿ ਅਸੀਂ ਆਪਣੇ ਮੁੱਢ ਨਾਲੋਂ ਟੁੱਟ ਚੁੱਕੇ ਹਾਂ। ਅਸੀਂ ਜਿਹੜਾ ਸਤਿਗੁਰ ਜੀ ਦੇ ਕੋਲੋਂ ਦੂਰ ਹੋ ਗਏ ਹਾਂ, ਜਿਹਦੇ ਨਾਲ ਸਾਨੂੰ ਜੁੜਨਾ ਚਾਹੀਦਾ ਸੀ, ਉਸ ਪਾਤਸ਼ਾਹ ਜੀ ਦੇ ਕੋਲੋਂ ਦੂਰ ਹੋ ਚੁੱਕੇ ਹਾਂ। ਇਹੋ ਹੀ ਵੱਡਾ ਕਾਰਨ ਹੈ। ਤੇ ਸਾਧ ਸੰਗਤ ਜੀ, ਇੱਕ ਬੇਨਤੀ ਤੁਹਾਨੂੰ ਹੋਰ ਕਰਨੀ ਚਾਹੁੰਦੇ ਹਾਂ ਜੀ ਕਿ ਜਿੱਥੇ ਵੀ ਪਾਠ ਕਰਦੇ ਹਾਂ ਨਾ, ਉੱਥੇ ਕੋਈ ਆਪਣਾ ਸੈਪਰੇਟ ਕਮਰਾ ਹੋਣਾ ਚਾਹੀਦਾ ਹੈ, ਤਾਂ ਉਹ ਬਹੁਤ ਚੰਗੀ ਗੱਲ ਹੋ ਜਾਂਦੀ ਹੈ, ਕਿਉਂਕਿ ਉੱਥੇ ਫਿਰ ਸਾਡੀ ਸੁਰਤ ਆਪਣੇ ਆਪ ਹੀ ਪਰਮਾਤਮਾ ਜੀ ਦੇ ਨਾਲ ਇਕਾਗਰਚਿਤ ਹੋ ਜਾਂਦੀ ਹੈ। ਇਸ ਲਈ ਫਿਰ ਇਕੱਲੇ ਬੈਠਣਾ ਬੜਾ ਹੀ ਜ਼ਰੂਰੀ ਹੈ। ਆਪਣੀ ਸੁਰਤ ਨੂੰ ਜੋੜਨ ਦੇ ਲਈ ਆਪਣੇ ਮਨ ਦਾ ਇਕਾਗਰ ਹੋਣਾ ਵੀ ਬੜਾ ਜ਼ਰੂਰੀ ਹੈ। ਮਨ ਇਕਾਗਰ ਤਾਂ ਹੋਵੇਗਾ ਜਦੋਂ ਇਸ ਨੂੰ ਸ਼ਾਂਤੀ, ਕੰਨਾਂ ਦੇ ਵਿੱਚ ਕੋਈ ਵੀ ਸ਼ੋਰ ਸ਼ਰਾਬਾ ਨਹੀਂ ਮਿਲੇਗਾ, ਤਾਂ ਮਨ ਨੂੰ ਸੰਕੇਤ ਹੋ ਜਾਵੇਗਾ ਕਿ ਸ਼ਾਂਤੀ ਹੈ। ਫਿਰ ਹੀ ਅਸੀਂ ਪਰਮਾਤਮਾ ਦੇ ਨਾਲ ਜੁੜ ਸਕਦੇ ਹਾਂ ਕਿ ਪਾਤਸ਼ਾਹ ਜੀ ਨੇ ਸਾਨੂੰ ਅੰਮ੍ਰਿਤ ਵੇਲਾ ਬਖਸ਼ਿਆ ਹੈ। ਅੰਮ੍ਰਿਤ ਵੇਲੇ ਕੋਈ ਵੀ ਸ਼ੋਰ ਸ਼ਰਾਬਾ ਨਹੀਂ ਹੁੰਦਾ, ਬਹੁਤ ਹੀ ਜ਼ਿਆਦਾ ਲੋਕ ਉਸ ਸਮੇਂ ਸੁੱਤੇ ਹੁੰਦੇ ਹਨ। ਪਾਤਸ਼ਾਹ ਜੀ ਕਹਿੰਦੇ ਹਨ ਕਿਉਂਕਿ ਉਸ ਸਮੇਂ ਪਹੁ ਫੁੱਟੀ ਹੁੰਦੀ ਹੈ, ਬਹੁਤ ਸਾਰੇ ਬਹੁਤ ਸਾਰੇ ਪੰਛੀਆਂ ਦੀ ਚਹਿਕਣ ਦੀ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਹੈ, ਠੰਡੀਆਂ ਹਵਾਵਾਂ ਚੱਲਣ ਲੱਗ ਜਾਂਦੀਆਂ ਹਨ ਤੇ ਬਹੁਤ ਸਾਰੇ ਲੋਕ ਉੱਠ ਕੇ ਕੰਮਾਂ ਕਾਰਾਂ ਵਿੱਚ ਲੱਗ ਜਾਂਦੇ ਹਨ। ਪਾਤਸ਼ਾਹ ਆਖਦੇ ਹਨ ਕਿ ਉਸ ਤੋਂ ਪਹਿਲਾਂ ਯਾਨੀ ਕਿ ਅੰਮ੍ਰਿਤ ਵੇਲੇ ਉੱਠ ਕੇ ਤੈਨੂੰ ਗੁਰੂ ਦੇ ਨਾਮ ਨਾਲ ਜੁੜ ਲੈਣਾ ਚਾਹੀਦਾ ਹੈ। ਪਾਤਸ਼ਾਹ ਜੀ ਦੀ ਕਿਰਪਾ ਨਾਲ ਜੁੜੀ ਗੁਰਬਾਣੀ ਦਾ ਨਿਤਨੇਮ ਕਰ ਲੈਣਾ ਚਾਹੀਦਾ ਹੈ।
ਸੁਰਤ ਨੂੰ ਜੋੜਨ ਦਾ ਉਸ ਵੇਲੇ ਯਤਨ ਕਰਿਆ ਕਰੋ, ਤੁਹਾਡੀ ਸੁਰਤ ਫਿਰ ਹੀ ਪਰਮਾਤਮਾ ਦੇ ਨਾਲ ਜੁੜੇਗੀ। ਜੇਕਰ ਸੁਰਤ ਜੁੜ ਗਈ ਤਾਂ ਫਿਰ ਕਦੇ ਵੀ ਨਹੀਂ ਟੁੱਟਦੀ। ਸਾਧ ਸੰਗਤ ਜੀ, ਪਾਠ ਕਰਨ ਵਾਲੇ ਕਮਰੇ ਦੇ ਵਿੱਚ ਕਦੇ ਵੀ ਇਹ ਦੋ ਚੀਜ਼ਾਂ ਭੁੱਲ ਕੇ ਨਾ ਰੱਖ ਲੈਣਾ। ਇੱਕ ਤੇ ਸ਼ੋਰ ਸ਼ਰਾਬੇ ਵਾਲੀ ਕੋਈ ਵੀ ਚੀਜ਼, ਕੋਈ ਇਹੋ ਜਿਹੀ ਚੀਜ਼ ਜਿਵੇਂ ਜਿਸ ਨੂੰ ਵੇਖਦਿਆਂ ਹੀ ਸਾਡੇ ਮਨ ਤੇ ਪ੍ਰਭਾਵ ਪੈਣਾ ਸ਼ੁਰੂ ਹੋ ਜਾਵੇ ਤੇ ਸਾਧ ਸੰਗਤ ਜੀ ਸਾਨੂੰ ਚੇਤਾ ਹੀ ਭੁੱਲ ਜਾਵੇ ਕਿ ਅਸੀਂ ਪਾਠ ਕਿੱਥੋਂ ਕਰ ਰਹੇ ਸੀ। ਤੇ ਯਾਦ ਰੱਖਿਓ, ਇਹੀ ਚੀਜ਼ਾਂ ਕਦੇ ਨਾ ਕਰਿਓ ਤੇ ਨਾ ਹੀ ਆਪਣੇ ਨੇੜੇ ਆਉਣ ਦਿਓ ਕਦੇ ਵੀ। ਗੁਰਮੁਖ ਪਿਆਰਿਓ, ਪਾਠ ਕਰਨ ਲਈ ਜਦੋਂ ਤੁਸੀਂ ਬੈਠਦੇ ਹੋ ਤਾਂ ਇਕੱਲੇ ਹੀ ਬੈਠਿਆ ਕਰੋ। ਆਪਾਂ ਹਮੇਸ਼ਾ ਹੀ ਇੱਕ ਬਚਨ ਪੜ੍ਹਦੇ ਹਾਂ, ਕਬੀਰ ਸਾਧੂ ਕੋ ਮਿਲੈ ਜਾਈਏ ਸਾਥ ਨਾ ਲੀਜੈ ਕੋਏ। ਉਹ ਇਸ ਮਨ ਨੂੰ ਸੰਬੋਧਿਤ ਹੋ ਕੇ ਕਿਹਾ ਗਿਆ ਹੈ, ਕਿਉਂਕਿ ਤੇਰੇ ਨਾਲ ਇਸ ਮਨ ਦਾ ਕਿਸੇ ਵਸਤੂ ਨਾਲ ਕੋਈ ਸੰਬੰਧ ਨਹੀਂ ਹੋਣਾ ਚਾਹੀਦਾ। ਜਦੋਂ ਤੂੰ ਗੁਰੂ ਦਾ ਨਾਮ ਲੈਣਾ ਹੈ, ਪਾਤਸ਼ਾਹ ਜੀ ਦਾ ਨਾਮ ਲੈਣਾ ਹੈ, ਤਾਂ ਸਾਧ ਸੰਗਤ ਜੀ ਯਾਦ ਰੱਖਿਓ, ਇਸ ਮਨ ਨਾਲ ਕਿਸੇ ਚੀਜ਼ ਦਾ ਕੋਈ ਵੀ ਸੰਬੰਧ ਨਹੀਂ ਹੋਣਾ ਚਾਹੀਦਾ। ਭਾਵ ਕਿ ਐਸੀ ਚੀਜ਼ ਤੁਹਾਡੇ ਕਮਰੇ ਵਿੱਚ ਨਹੀਂ ਹੋਣੀ ਚਾਹੀਦੀ ਜਿਹੜੀ ਤੁਹਾਡੇ ਧਿਆਨ ਨੂੰ ਭਟਕਾ ਸਕੇ, ਜਿਸ ਵੱਲ ਤੁਹਾਡਾ ਵਾਰ-ਵਾਰ ਧਿਆਨ ਜਾਵੇ। ਤੁਹਾਡੇ ਲਈ ਉਸ ਵੇਲੇ ਸਭ ਕੁਝ ਪਿੱਛੇ ਹੈ ਤੇ ਸਿਰਫ ਅੱਗੇ ਹੈ ਗੁਰਬਾਣੀ। ਜਿਸ ਵੇਲੇ ਤੂੰ ਗੁਰੂ ਦਾ ਨਾਮ ਲੈਣ ਜਾ ਰਿਹਾ ਹੋਵੇਂ, ਸਭ ਕੁਝ ਪਿੱਛੇ ਹੀ ਰਹਿ ਜਾਂਦਾ ਹੈ। ਤੇਰੇ ਲਈ ਸਭ ਕੁਝ ਬੇਕਾਰ ਹੈ, ਮਿੱਟੀ ਹੈ, ਕੁਝ ਨਹੀਂ ਹੈ ਤੇਰੇ ਵਾਸਤੇ। ਇਸ ਲਈ ਬੇਨਤੀ ਕਰਦੇ ਹਾਂ ਜੀ, ਇਸ ਤੋਂ ਬਾਅਦ ਤੁਸੀਂ ਗੁਰੂ ਦਾ ਨਾਮ ਲੈਣਾ ਹੈ। ਸਾਰੀਆਂ ਚੀਜ਼ਾਂ ਛੱਡ ਕੇ, ਮੋਹ ਮਾਇਆ ਬੰਦਗੀ, ਮੋਹ ਮਾਇਆ ਨੂੰ ਛੱਡ ਕੇ, ਦੌੜ ਭੱਜ ਨੂੰ ਵੀ ਦਿਮਾਗ ਵਿੱਚੋਂ ਕੱਢ ਕੇ ਇਕਾਗਰਚਿਤ ਹੋ ਕੇ ਹੀ ਗੁਰੂ ਦੀ ਸੇਵਾ ਵਿੱਚ ਲੱਗ ਜਾਣਾ ਚਾਹੀਦਾ ਹੈ। ਗੁਰੂ ਦੀ ਰਹਿਮਤ, ਪਾਤਸ਼ਾਹ ਜੀ ਆਖਦੇ ਹਨ ਕਿ ਜੇਕਰ ਤੂੰ ਇੱਕ ਮਨ ਇੱਕ ਚਿੱਤ ਹੋ ਕੇ ਗੁਰਬਾਣੀ ਨੂੰ ਪੜ੍ਹੇਗਾ ਤਾਂ ਵੇਖ ਲੈਣਾ ਤੇਰੇ ਘਰ ਵਿੱਚ ਖੁਸ਼ਹਾਲੀ ਕਿਵੇਂ ਦਿਨਾਂ ਵਿੱਚ ਹੀ ਆ ਜਾਵੇਗੀ। ਗੁਰੂ ਜੀ ਦੇ ਸ਼ਬਦ ਨੂੰ ਹਿਰਦੇ ਵਿੱਚ ਹਮੇਸ਼ਾ ਹੀ ਵਸਾਈ ਰੱਖਣਾ ਹੈ, ਨਿਤ ਅਭਿਆਸ ਕਰਦੇ ਹੀ ਰਹਿਣਾ ਹੈ। ਸੋ ਸਾਧ ਸੰਗਤ ਜੀ, ਜਿਸ ਕਮਰੇ ਵਿੱਚ ਤੁਸੀਂ ਪਾਠ ਕਰਦੇ ਹੋ, ਉਸ ਕਮਰੇ ਵਿੱਚ ਕਦੇ ਵੀ ਜੇਕਰ ਤੁਹਾਡੇ ਘਰ ਵਿੱਚੋਂ ਕੋਈ ਵੀ ਕੋਈ ਨਸ਼ਾ ਕਰਦਾ ਹੈ, ਇਸ ਸੰਬੰਧੀ ਕੋਈ ਵੀ ਵਸਤੂ ਨਹੀਂ ਹੋਣੀ ਚਾਹੀਦੀ। ਇਸ ਦੇ ਨਾਲ ਸਾਡੀ ਕੀਤੀ ਹੋਈ ਗੁਰਬਾਣੀ ਦਾ, ਪੜ੍ਹੀ ਹੋਈ ਗੁਰਬਾਣੀ ਦਾ ਅਪਮਾਨ ਹੁੰਦਾ ਹੈ। ਤਾਂ ਉਸ ਵਿਅਕਤੀ ਨੂੰ ਜਿਹੜਾ ਤੁਹਾਡੇ ਘਰ ਵਿੱਚ ਨਸ਼ਾ ਕਰਦਾ ਹੈ, ਉਸ ਨੂੰ ਪਹਿਲਾਂ ਹੀ ਤਾੜਨਾ ਕਰ ਦਿਓ ਕਿ ਮੈਂ ਇਸ ਕਮਰੇ ਵਿੱਚ ਪਰਮਾਤਮਾ ਦਾ ਨਾਮ ਸਿਮਰਦਾ ਹਾਂ ਜਾਂ ਸਿਮਰਦੀ ਹਾਂ, ਇਸ ਲਈ ਇਸ ਕਮਰੇ ਵਿੱਚੋਂ ਇਸ ਚੀਜ਼ ਨੂੰ ਬਾਹਰ ਕੱਢ ਦੇ, ਕਿਉਂਕਿ ਉਹ ਜਿਹੜੀ ਚੀਜ਼ ਹੁੰਦੀ ਹੈ ਉਹ ਸਾਡੇ ਵਿੱਚ ਵੀ ਨਕਾਰਾਤਮਕ ਊਰਜਾ ਲੈ ਕੇ ਆਉਂਦੀ ਹੈ, ਜਿਸ ਨਾਲ ਅਸੀਂ ਮਨ ਨੂੰ ਭਟਕਾ ਬੈਠਦੇ ਹਾਂ ਕਿ ਜੇਕਰ ਸਾਡੇ ਕਮਰੇ ਵਿੱਚ ਇਹ ਚੀਜ਼ ਹੈ ਤਾਂ ਕੀ ਮੇਰਾ ਪੜ੍ਹਿਆ ਹੋਇਆ ਪਾਠ, ਕੀਤਾ ਹੋਇਆ ਪਾਠ, ਜਾਪ ਮੇਰਾ ਪਰਮਾਤਮਾ ਜੀ ਦੇ ਘਰ ਵਿੱਚ ਪ੍ਰਵਾਨ ਹੋਵੇਗਾ ਜਾਂ ਨਹੀਂ ਹੋਵੇਗਾ।
ਇਸ ਤਰ੍ਹਾਂ ਸਾਡਾ ਮਨ ਫਿਰ ਭਟਕਣਾ ਸ਼ੁਰੂ ਕਰ ਦਿੰਦਾ ਹੈ। ਇਸ ਲਈ ਯਾਦ ਰੱਖੋ ਕਿ ਗੁਰਬਾਣੀ ਦਾ ਨਿਤਨੇਮ ਕਰਦੇ ਸਮੇਂ ਤੁਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਣਾ ਹੈ, ਜਿਸ ਦੇ ਨਾਲ ਤੁਹਾਡੇ ਘਰ ਦੀ ਗਰੀਬੀ ਦੂਰ ਹੋ ਜਾਵੇਗੀ। ਕੰਗਾਲੀ ਵਾਲੇ ਦਿਨਾਂ ਦਾ ਤੁਹਾਨੂੰ ਸਾਹਮਣਾ ਨਹੀਂ ਕਰਨਾ ਪਵੇਗਾ। ਜਦੋਂ ਬੰਦਾ ਗੁਰੂ ਤੋਂ ਬਿਲਕੁਲ ਟੁੱਟ ਜਾਂਦਾ ਹੈ, ਗੁਰੂ ਤੋਂ ਦੂਰ ਹੋ ਜਾਂਦਾ ਹੈ ਤੇ ਆਪਾਂ ਕਹਿੰਦੇ ਹਾਂ ਗੁਰੂ ਵਾਲਾ ਹੋ ਕੇ ਇਹ ਚੀਜ਼ਾਂ ਦਾ ਸਾਹਮਣਾ ਨਹੀਂ ਕਰਨਾ ਪੈਣਾ ਸੀ। ਉਦੋਂ ਸਾਹਮਣਾ ਉਦੋਂ ਵੀ ਹੁੰਦਾ ਹੈ, ਪਰ ਯਾਦ ਰੱਖਿਓ ਉਦੋਂ ਗੁਰੂ ਦੀ ਤਾਕਤ ਦੇ ਵਿੱਚ ਸਮਰੱਥਾ ਹੀ ਇੰਨੀ ਜ਼ਿਆਦੀ ਹੁੰਦੀ ਹੈ ਕਿ ਸਾਨੂੰ ਦੁੱਖ ਦੁੱਖ ਨਹੀਂ ਜਾਪਦੇ। ਇਹਨਾਂ ਚੀਜ਼ਾਂ ਦਾ ਸਾਡੇ ਮਨ ਤੇ ਪ੍ਰਭਾਵ ਨਹੀਂ ਪੈਂਦਾ, ਅਸਰ ਨਹੀਂ ਛੱਡਦਾ। ਤੇ ਜੇਕਰ ਕਿਸੇ ਨੇ ਨਸ਼ਾ ਛੱਡਣਾ ਹੋਵੇ ਜਾਂ ਕੋਈ ਹੋਰ ਭੈੜੀ ਆਦਤ ਛੱਡਣੀ ਹੋਵੇ, ਉਹ ਵੀ ਜੇਕਰ ਅੰਮ੍ਰਿਤ ਵੇਲੇ ਦੇ ਨਾਲ ਜੁੜ ਜਾਵੇ ਤੇ ਉਸ ਵੇਲੇ ਆਪਣੇ ਦਿਮਾਗ ਵਿੱਚੋਂ ਇਹ ਸਾਰੀਆਂ ਹੀ ਮਾੜੀਆਂ ਗੱਲਾਂ ਨੂੰ ਦੂਰ ਕਰ ਦੇਵੇ ਤਾਂ ਉਸ ਦੀ ਪੜ੍ਹੀ ਹੋਈ ਗੁਰਬਾਣੀ ਗੁਰੂ ਘਰ ਦੇ ਵਿੱਚ ਲੇਖੇ ਲੱਗ ਜਾਵੇਗੀ। ਸੋ ਸਾਧ ਸੰਗਤ ਜੀ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਪ੍ਰਣ ਕਰ ਲਈਏ ਕਿ ਪਾਠ ਕਰੀਏ, ਨਿਤਨੇਮ ਕਰੀਏ, ਗੁਰੂ ਵਾਲੇ ਬਣ ਜਾਈਏ ਤੇ ਨਿਤ ਹੀ ਅਸੀਂ ਗੁਰਬਾਣੀ ਦਾ ਪਾਠ ਕਰਨਾ ਹੀ ਕਰਨਾ ਹੈ। ਆਪਣੇ ਘਰਾਂ ਵਿੱਚ ਗੁਟਕਾ ਸਾਹਿਬ ਲਿਆ ਕੇ ਰੱਖੀਏ ਤੇ ਗੁਟਕਾ ਸਾਹਿਬ ਨੂੰ ਹਮੇਸ਼ਾ ਹੀ ਰੱਖਦੇ ਸਮੇਂ ਚਿੱਟੇ ਕੱਪੜੇ ਵਿੱਚ ਹੀ ਲਪੇਟ ਕੇ ਰੱਖਣਾ ਚਾਹੀਦਾ ਹੈ। ਰੰਗਦਾਰ ਕੱਪੜਿਆਂ ਵਿੱਚ ਨਾ ਹੀ ਲਪੇਟੋ ਤਾਂ ਚੰਗਾ ਹੈ, ਕਿਉਂਕਿ ਅਕਸਰ ਹੀ ਅਸੀਂ ਗੁਰੂ ਘਰਾਂ ਵਿੱਚ ਵੇਖਦੇ ਹਾਂ ਕਿ ਉੱਥੇ ਪੋਥੀ ਸਾਹਿਬ ਨੂੰ ਚਿੱਟਿਆਂ ਕੱਪੜਿਆਂ ਵਿੱਚ ਲਪੇਟਿਆ ਹੁੰਦਾ ਹੈ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਬਹੁਤ ਹੀ ਸ਼ੁੱਧਤਾ ਹੁੰਦੀ ਹੈ ਜੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।